ਉਹ ਲੜਕੀ ਸੀ 15 ਸਾਲ ਦੀ।
ਅੱਛਾ।
ਤੇ ਉਦੋਂ ਬਾਅਦ ਰਸੌਲੀਆਂ ਦੱਸਤੀਆਂ।
ਅੱਛਾ, ਡਾਕਟਰ ਨੇ ਹੈ?
ਹਾਂ, ਡਾਕਟਰ ਨੇ ਕਹਿੰਦੇ ਵੀ ਦੋ ਆਪਰੇਸ਼ਨ ਹੋਣਗੇ, ਬੱਚਾ ਨਹੀਂ ਹੁੰਦਾ।
ਅੱਛਾ।
ਤੇ ਇੱਧਰਲੀ ਛਾਤੀ ਖਰਾਬ ਹੋ ਗਈ ਸੀ ਜਦੋਂ ਲੜਕੀ ਹੋਈ ਹੈਗੀ।
ਕਿਵੇਂ?
ਕੋਈ ਉਹ ਭਰ ਗਈ ਦੁੱਧੀ ਚ ਰਾਧ ਰੂਧ।
ਅੱਛਾ, ਜਦੋਂ ਪਹਿਲਾਂ ਬੱਚਾ ਗੁੜੀਆ ਹੋਈ ਹੈ ਪਹਿਲਾਂ।
ਹੋਈ ਆ, ਉਦੋਂ ਛਾਤੀ ਖਰਾਬ ਹੋ ਗਈ, ਆਪਰੇਸ਼ਨ ਹੋਇਆ, ਨਸਾਂ ਕੱਟਤੀਆਂ ਦੁੱਧ ਵਾਲੀਆਂ ਡਾਕਟਰਾਂ ਨੇ।
ਅੱਛਾ।
ਉਦੋਂ ਬਾਅਦ ਰਸੌਲੀਆਂ ਦੱਸਤੀਆਂ।
ਅੱਛਾ।
ਤੇ ਵੀ ਬੱਚਾ ਨਹੀਂ ਹੁੰਦਾ ਗਾ।
ਅੱਛਾ, ਬੱਚਾ ਵੀ ਨਹੀਂ ਹੁੰਦਾ।
ਉਹਨਾਂ ਨੇ ਦੇਖੀ ਆਪਣੀ ਵੀਡੀਓ ਬਾਬੇ ਦੀ ਚਮਤਕਾਰ ਵਾਲੀ।
ਹਾਂ, ਹਾਂ, ਹਾਂ।
ਪਹਿਲਾਂ ਪਾਈ ਸੀਗੀ।
ਹਾਂ।
ਤੇ ਉਹ ਵੀਡੀਓ ਦੇਖ ਕੇ ਬਾਬੇ ਨੂੰ ਲੜਕੀ ਨੇ ਅਰਦਾਸ ਬੇਨਤੀ ਕਰੀ।
ਹਾਂ।
ਵੀ ਬਾਬਾ ਕਿਰਪਾ ਕਰ, ਅਸੀਂ ਤੇਰੇ ਦਰਬਾਰ ਤੇ ਆਈਏ।
ਹਾਂ।
ਚਲੋ ਬਾਬੇ ਨੇ ਉਹਨਾਂ ਨੂੰ ਕੋਈ ਚਮਤਕਾਰ ਦਿਖਾਇਆ।
ਹਾਂ।
ਉਹ ਆਏ।
ਹਾਂ।
ਮੈਨੂੰ ਹੱਡ ਬੀਤੀ ਦੱਸੀ ਵੀ ਬਾਬਾ ਮੇਰੇ ਰਸੌਲੀਆਂ ਨੇ, ਵੀ ਮੇਰੀਆਂ ਰਸੌਲੀਆਂ ਦਾ ਆਪਰੇਸ਼ਨ ਨਾ ਹੋਵੇ।
ਹਾਂ।
ਵੀ ਬਾਬਾ ਮੈਨੂੰ ਐਂ ਠੀਕ ਕਰ ਦੇ ਵੀ ਮੈਂ ਦੋ ਖੰਡ ਦੀਆਂ ਬੋਰੀਆਂ, ਦੋ ਘਿਓ ਦੇ ਟੀਨ ਪਾ ਜੂੰਗੀ।
ਅੱਛਾ।
ਮੈਂ ਕਿਹਾ ਠੀਕ ਆ ਪੁੱਤ।
ਹਾਂ, ਤਾਂ ਘਰੋਂ ਪਰਿਵਾਰ ਕਿਵੇਂ ਸੀਗਾ, ਠੀਕ ਸੀ ਜਾਂ ਕਿਵੇਂ?
ਪਰਿਵਾਰ ਠੀਕ ਹੀ ਹੈ, ਵਿਚਾਰੇ ਗਰੀਬ ਨੇ।
ਅੱਛਾ, ਗਰੀਬ ਨੇ।
ਹਾਂ, ਗਰੀਬ ਨੇ।
ਪਰ ਸ਼ਰਧਾ ਅਨੁਸਾਰ ਮਤਲਬ ਉਹ ਕਹਿ ਗਏ। ਹਾਂ।
ਤੇ ਉਦੋਂ ਬਾਅਦ ਕਿਰਪਾ ਹੋਈ ਬਾਬੇ ਦੀ ਪੁੱਤਰ, ਮੈਂ ਅਰਦਾਸ ਬੇਨਤੀ ਕਰਕੇ ਉਹ ਧੂਣੀ ਤੇ ਬਹਿ ਗਏ।
ਹਾਂ।
ਮੈਂ ਅੰਦਰ ਫਲ ਪਾਈ ਜਾਂਦਾ ਸੀਗਾ।
ਹਾਂ।
ਉਹ ਲੜਕੀ ਨੇ ਮਨ 'ਚ ਸੋਚਿਆ ਵੀ ਇਹ ਬਾਬਾ ਫਲ ਵੀ ਪਾਉਂਦਾ, ਕੀ ਪਤਾ ਮੇਰੇ ਫਲ ਪਾ ਦੇ, ਮੇਰੇ ਵੀ ਬੱਚਾ ਹੋ ਜੇ।
ਹਾਂ।
ਉੱਥੇ ਬੈਠੀ ਨੇ।
ਅੱਛਾ।
ਮੈਂ ਅੰਦਰ ਫਲ ਪਾਈ ਜਾਂਦਾ।
ਹਾਂ।
ਅੰਦਰ ਸੇਬ ਪਏ ਸੀਗੇ, ਮੈਂ ਕਿਹਾ ਪੁੱਤ ਉਰੇ ਆ। ਆ ਗਈ, ਕਹਿੰਦੀ ਕੀ ਆ? ਮੈਂ ਕਿਹਾ ਬਹਿ ਜਾ। ਮੈਂ ਕਿਹਾ ਬਾਬਾ ਤੈਨੂੰ ਪੁੱਤ ਦੇਊਗਾ।
ਅੱਛਾ।
ਉਹਨਾਂ ਨੇ ਮੇਰੇ ਨਹੀਂ ਦੇਖੇ, ਨਾਲੇ ਬਾਬੇ ਦੀਆਂ ਦਰਗਾਹਾਂ ਵੀ ਨਹੀਂ ਦੇਖੇ।
ਹਾਂ, ਜਵਾਬ ਦਿੱਤੇ ਨੂੰ ਕਿੰਨਾ ਚਿਰ ਹੋ ਗਿਆ ਸੀ ਡਾਕਟਰਾਂ ਨੇ?
15 ਸਾਲ।
15 ਸਾਲ ਹੋ ਗਏ ਸੀ, ਹਾਂ।
ਤੇ ਉਹ ਲੜਕੀ ਉੱਥੋਂ ਵਿਸ਼ਵਾਸ ਕਰ ਗਈ ਵੀ ਜਦੋਂ ਮੈਂ ਉਹ ਉੱਥੇ ਬੈਠੀ ਮਨ ਦੀ ਬੁੱਝ ਸਕਦਾ ਵੀ ਮੈਨੂੰ ਪੁੱਤ ਵੀ ਦੇਊਗਾ ਬਾਬਾ।
ਅੱਛਾ।
ਫਿਰ ਦੂਸਰੇ ਵੀਰਵਾਰ ਬਾਬੇ ਨੇ ਬਾਥਰੂਮ ਰਾਹੀਂ ਉਸ ਲੜਕੀ ਨੂੰ ਖੁਦ ਨੂੰ ਦਿਖਾਤੀਆਂ ਰਸੌਲੀਆਂ।
ਅੱਛਾ, ਬਾਥਰੂਮ ਰਾਹੀਂ ਨਿਕਲ ਗਈਆਂ।
ਤੀਸਰੇ ਵੀਰਵਾਰ ਉਹਨੂੰ ਦਿਨ ਚੜ੍ਹ ਗਏ।
ਅੱਛਾ।
ਤੇ 15 ਸਾਲਾਂ ਬਾਅਦ ਉਹ ਮੁੰਡਾ ਹੋਇਆ ਗਾ।
ਅੱਛਾ, ਮੁੰਡਾ ਹੋ ਗਿਆ?
ਹਾਂ।
ਹੈ ਕੋਈ ਫੋਟੋ ਤੁਹਾਡੇ ਕੋਲੇ?
ਮੁੰਡਾ ਹੋ ਗਿਆ।
ਅੱਛਾ।
ਤੇ ਦੇ ਵੀ ਬਾਬੇ ਤੇ ਦਿੱਤਾ।
ਅੱਛਾ, ਬਾਬੇ ਦੀ ਚੜ੍ਹਾਤਾ?
ਹਾਂ।
ਕਿਆ ਬਾਤ ਹੈ, ਦਿਖਾਇਓ ਮਾੜਾ ਜਿਹਾ ਮੈਨੂੰ।
ਆ ਬੱਚਾ ਗਾ। 15 ਸਾਲਾਂ ਬਾਅਦ ਹੋਇਆ।
ਅੱਛਾ, ਇਹ ਫੋਟੋ ਵੀਡੀਓ ਕਿੱਥੇ ਦੀ? ਇੱਥੇ ਦੀ ਲੱਗਦੀ ਹੈ ਮੈਨੂੰ। ਹਾਂ, ਹਾਂ, ਬਾਬੇ ਦੀ ਇੱਥੇ ਦੀ ਵੀਡੀਓ ਹੈ।
ਬਾਬੇ ਦੀ ਦਿੱਤਾ ਗਾ।
ਠੀਕ ਹੈ, ਠੀਕ ਹੈ।
ਗੋਦ ਪਾ ਤੀ ਉਹ।
ਅੱਛਾ, ਤੁਹਾਡੀ ਗੋਦ ਪਾਤਾ। ਕਿਆ ਬਾਤ ਹੈ। ਦੋਸਤੋ, ਕਈ ਵਾਰੀ ਨਾ ਚਮਤਕਾਰ ਹਨਾ, ਇਹ ਜੋ ਵਿਸ਼ਵਾਸ ਨਹੀਂ ਹੁੰਦਾ, ਐਸੇ ਚਮਤਕਾਰ ਹੋ ਜਾਂਦੇ ਨੇ। ਤੇ ਬਾਬਾ ਜੀ ਦਾਅਵਾ ਕਰਦੇ ਨੇ ਇਹ। ਤੇ ਇਹਨਾਂ ਦੀ ਆਪਾਂ ਇੱਕ ਪਹਿਲਾਂ ਵੀ ਵੀਡੀਓ ਪਾਈ ਸੀ। ਅੱਛਾ ਬਾਬਾ ਜੀ, ਬਰੇਟੇ ਹੈ ਨਾ, ਜੰਗਲੀ ਸ਼ਾਹ ਪੀਰ ਹੈ, ਬਰੇਟੇ ਜਗ੍ਹਾ ਬਣੀ ਹੋਈ ਹੈ ਇਹ। ਵੀਰਵਾਰ ਨੂੰ ਚੌਂਕੀ ਲਾਉਂਦੇ ਹੋ ਜੀ?
ਹਾਂਜੀ, ਰੇਲਵੇ ਸਟੇਸ਼ਨ ਦੇ ਉੱਪਰ ਹੈ।
ਹਾਂ, ਜੰਗਲੀ ਸ਼ਾਹ ਪੀਰ ਬਰੇਟੇ ਰੇਲਵੇ ਸਟੇਸ਼ਨ ਦੇ ਉੱਤੇ ਹੈ, ਮਾਨਸਾ ਜ਼ਿਲ੍ਹਾ, ਪੰਜਾਬ ਦੇ ਵਿੱਚ ਹੈ ਜੀ।
ਪੁੱਤਰ, ਸ਼ਰਧਾ, ਉਹ ਮਾਵਾਂ ਧੀਆਂ ਦੋਨੇ 8ਵੇਂ ਮਹੀਨੇ ਤੱਕਰ ਇੱਥੇ ਆਉਂਦੀਆਂ ਰਹੀਆਂ।
ਅੱਛਾ, 8ਵੇਂ ਮਹੀਨੇ ਤੱਕ।
ਉਦੋਂ ਬਾਅਦ ਵਿਚਾਰੇ ਗੱਡੀ ਲੈ ਕੇ ਆਉਂਦੇ ਰਹੇ।
ਅੱਛਾ, ਮਤਲਬ ਉਰੇ ਹੁਣ ਹੀ ਨਹੀਂ ਹਟੇ?
ਆਉਣੋਂ ਨਹੀਂ ਹਟੇ, ਹਰ ਵੀਰਵਾਰ ਜਦੋਂ ਪਾਣੀ ਆ ਗਿਆ ਸੀ ਨਾ, ਪਤਾ ਕਿੱਧਰ ਦੀ ਆਉਂਦੇ?
ਹਾਂ।
ਭੂਨਾ, ਜਾਖਲ, ਬਰੇਟਾ ਬਸ।
ਅੱਛਾ, ਐਂ ਦੀ।
ਇੱਥੋਂ ਫਿਰ ਵਾਪਸ ਜਾਣਾ।
ਅੱਛਾ।